ਇਹ ਮੇਰਾ ਸੋਨੇ ਵਰਗਾ ਪਿੰਡ ਹੈ, ਨਾਲ ਇੱਧਰ ਕੈਂਸਰ ਦਾ ਖੂਹ ਬਣ ਗਿਆ, ਕੈਂਸਰ ਦੇ ਹੱਬ। ਤਿੰਨ ਕਿੱਲਿਆਂ ਦਾ ਮਾਲਕ ਹਾਂ। ਅਗਰ ਮੇਰੀ ਖੇਤੀ ਨਾਲ ਮੇਰਾ ਘਰ ਦਾ ਮਸੀਂ ਗੁਜ਼ਾਰਾ ਚੱਲਦਾ, ਪਰ ਜੇ ਕੈਂਸਰ ਵਰਗੀ ਜਾਂ ਕਾਲੇ ਪੀਲੀ ਵਰਗੀ ਬਿਮਾਰੀ ਹੋ ਗਈ ਤਾਂ ਮੈਂ ਆਪਣੇ ਬੱਚਿਆਂ ਦਾ ਕਿੱਥੋਂ ਇਲਾਜ ਕਰਾ ਪਾਵਾਂਗਾ? ਦੇ ਲਾਗੇ ਤਾਗੇ ਵੀਹ ਪੱਚੀ ਪਿੰਡ ਇਹਨੇ ਖਤਮ ਕਰਨੇ ਆ।
ਕੋਈ ਕਹਿੰਦਾ ਕਿ ਕਿਸਾਨਾਂ ਦੀ ਪਰਾਲੀ ਦਾ ਦੋਸ਼ ਹੈ, ਕੋਈ ਕਹਿੰਦਾ ਕਿਸਾਨਾਂ ਨੂੰ ਝੋਨਾ ਨਹੀਂ ਲਗਾਉਣਾ ਚਾਹੀਦਾ, ਕਿਸਾਨ ਲਾਲਚੀ ਨੇ ਜਾਂ ਪੰਜਾਬੀ ਲਾਲਚ ਬਸ ਆ ਕੇ ਆਪਣੀਆਂ ਜ਼ਮੀਨਾਂ ਵੇਚ ਦਿੰਦੇ ਨੇ ਤੇ ਉਸ ਤੋਂ ਬਾਅਦ ਖੌਰੂ ਪਾਉਂਦੇ ਨੇ। ਪਰ ਇਹਨਾਂ ਪਿੰਡਾਂ ਵਾਲਿਆਂ ਨੂੰ ਅਜਿਹਾ ਕੀ ਦਰਦ ਪੈ ਗਿਆ ਕਿ ਬਾਇਓਗੈਸ ਪਲਾਂਟ ਬਿਲਕੁਲ ਪਿੰਡ ਦੇ ਨਜ਼ਦੀਕ ਬਣਿਆ ਹੈ, ਪਰ ਪਿੰਡਾਂ ਵਾਲਿਆਂ ਨੂੰ ਫਿਕਰ ਪੈ ਗਈ। ਛੱਤ ਤੇ ਸਾਨੂੰ ਦਿਖਾਉਣ ਦੇ ਲਈ ਪਹੁੰਚ ਚੁੱਕੇ ਨੇ ਕਿ ਕਿੰਨੀ ਨਜ਼ਦੀਕ ਇਹ ਪਲਾਂਟ ਹੈ ਤੇ ਕਿੰਨੇ ਨਜ਼ਦੀਕ ਇਹਨਾਂ ਨੂੰ ਆਉਣ ਵਾਲਾ ਖਤਰਾ ਜਿਹੜਾ ਘੇਰ ਸਕਦਾ ਵਾ।
ਇਹ ਮੇਰਾ ਸੋਨੇ ਵਰਗਾ ਪਿੰਡ ਹੈ, ਨਾਲ ਇੱਧਰ ਕੈਂਸਰ ਦਾ ਖੂਹ ਬਣ ਗਿਆ, ਕੈਂਸਰ ਦੇ ਹੱਬ। ਮੈਂ ਇੱਕ ਤਿੰਨ ਕਿੱਲਿਆਂ ਦਾ ਮਾਲਕ ਹਾਂ। ਅਗਰ ਮੇਰੀ ਖੇਤੀ ਨਾਲ ਮੇਰਾ ਘਰ ਦਾ ਮਸੀਂ ਗੁਜ਼ਾਰਾ ਚੱਲਦਾ, ਪਰ ਜੇ ਕੈਂਸਰ ਵਰਗੀ ਜਾਂ ਕਾਲੇ ਪੀਲੀ ਵਰਗੀ ਬਿਮਾਰੀ ਹੋ ਗਈ ਤਾਂ ਮੈਂ ਆਪਣੇ ਬੱਚਿਆਂ ਦਾ ਕਿੱਥੋਂ ਇਲਾਜ ਕਰਾ ਪਾਵਾਂਗਾ? ਸੋ ਇਹ ਬਹੁਤ ਹੀ ਭੈੜੀ ਅਤੇ ਬਹੁਤ ਗਲਤ ਫੈਕਟਰੀ ਬਣਾਈ ਹੈ ਇਹਨੇ। ਸਾਡਾ ਪਿੰਡ ਦੇ ਲਾਗੇ ਤਾਗੇ ਵੀਹ ਪੱਚੀ ਪਿੰਡ ਇਹਨੇ ਖਤਮ ਕਰਨੇ ਆ। ਆਉਣ ਵਾਲੇ ਟਾਈਮ 'ਚ ਸਾਡੀ ਜਨਰੇਸ਼ਨ, ਸਾਡਾ ਭਵਿੱਖ ਇਨ ਇਸਨੇ ਇਹਦੀ ਗੰਦਲੇ ਪਾਣੀ ਨੇ ਖਤਮ ਕਰ ਦੇਣਾ ਜੀ।
ਮੈਂ ਤਾਂ ਇਹ ਵੀ ਦੇਖਿਆ ਕੁਝ ਲੋਕ ਕਹਿੰਦੇ ਹਨ ਨਾ ਕਿ ਹਰ ਸਮੱਸਿਆ ਜਿਹੜੀ ਆ ਪੰਜਾਬੀਆਂ ਨੂੰ ਕਿਉਂ ਆਉਂਦੀ ਆ, ਪੰਜਾਬ ਦੇ ਜੱਟਾਂ ਨੂੰ ਹੀ ਕਿਉਂ ਆਉਂਦੀ ਆ, ਇਹੀ ਜਿਹੜੇ ਅੱਗੇ ਹੋ ਕੇ ਧਰਨੇ ਲਾ ਕੇ ਤੁਰ ਪੈਂਦੇ ਆ। ਪਰ ਤੁਹਾਨੂੰ ਲੱਗਦਾ ਹੈ ਕਿ ਵਾਕਈ ਅਸਲੀ ਦਰਦ ਹੈ ਇਹ ਸਿਰਫ ਤੁਹਾਨੂੰ ਨਹੀਂ ਆ, ਇਹ ਪੂਰੇ ਪੰਜਾਬ ਨੂੰ ਵੀ ਭੁਗਤਣਾ ਪੈ ਸਕਦਾ?
ਜੀ ਜੀ ਪੂਰੇ ਪੰਜਾਬ ਨੂੰ ਇਹ ਤਰਵੰਜਾ ਪ੍ਰੋਜੈਕਟ ਲੱਗਣੇ ਆ ਜੀ ਪੰਜਾਬ 'ਚ। ਸਾਡੇ ਇੱਥੇ ਲੱਗ ਰਿਹਾ ਜੀ ਪੰਜਵਾਂ, ਠੀਕ ਹੈ ਜੀ। ਰਾਜਪੂਤਾ ਘੁੰਗਰਾਲੀ 'ਤੇ ਚੱਲ ਰਿਹਾ, ਅਖਾੜੇ, ਭੂੰਦੜੀ, ਮੁਸ਼ਕਾਬਾਦ, ਉੱਥੇ ਉਹਨਾਂ ਦੇ ਲੋਕਾਂ ਨੇ ਬੰਦ ਕਰਵਾਤਾ ਅਤੇ ਅਸੀਂ ਵੀ ਧਰਨਾ ਲਾ ਕੇ ਬੰਦ ਕਰਵਾਇਆ ਹੋਇਆ ਹੈ। ਅਤੇ ਤੁਸੀਂ ਦੇਖਿਓ ਜਦੋਂ ਇਹ ਬਣ ਗਿਆ, ਇੱਥੇ ਲਗਭਗ ਅੱਠ ਤੋਂ ਦਸ ਹਜ਼ਾਰ ਪ੍ਰਵਾਸੀ ਮਜ਼ਦੂਰ ਆ ਜਾਣੇ ਨੇ। ਉਹ ਸਾਡੇ ਪਿੰਡਾਂ 'ਚ ਵੜ ਗਏ ਅਤੇ ਸਾਡਾ ਇੱਕ ਸਮਝ ਲਓ ਉਹ ਵੀ ਬਿਮਾਰੀ ਵਰਗਾ ਹੀ ਘਰ ਹੈ।
ਤੇ ਪ੍ਰਵਾਸੀ ਮਤਲਬ ਨੌਕਰੀ ਲਈ ਕਹਿ ਰਹੇ ਹੋ?
ਨੌਕਰੀ ਲਈ, ਨੌਕਰੀ ਕੰਮ ਕਰਨਗੇ।
ਨੌਕਰੀ ਤਾਂ ਤੁਹਾਨੂੰ ਵੀ ਕਿਹਾ ਗਿਆ ਸੀ ਕਿ ਪੰਜਾਬੀਆਂ ਨੂੰ ਅਸੀਂ ਦਵਾਂਗੇ।
ਸਾਨੂੰ ਤਾਂ ਮੈਡਮ ਗੁੰਮਰਾਹ ਕੀਤਾ, ਅਸੀਂ ਇੱਥੇ ਕੀ ਵੇਅਰ ਹਾਊਸ ਬਣਾਵਾਂਗੇ, ਪਰ ਅੱਜ ਕੀ ਬਣਾਤਾ? ਅੱਜ ਸਾਡੇ ਸਿਰ 'ਤੇ ਕੈਂਸਰ ਵਰਗਾ ਟੋਕਰਾ ਜਿਹਾ ਬੰਨ੍ਹਤਾ ਇਹਨਾਂ ਨੇ।
ਲੋਕ ਕਹਿੰਦੇ ਪੰਜਾਬੀਆਂ ਨੂੰ ਤਾਂ ਸਿਕਿਉਰਿਟੀ ਗਾਰਡ ਬਣਾ ਕੇ ਮੂਹਰੇ ਰੱਖ ਦਿੰਦੇ ਆ, ਅਸਲੀ ਕੰਮ ਤਾਂ ਅੰਦਰ ਕਿਸੇ ਹੋਰ ਤੋਂ ਕਰਵਾਉਂਦੇ ਆ।
ਸਾਡੀ ਪੱਗ ਨੂੰ ਤੇ ਜੀ ਇਹਨਾਂ ਨੇ ਸਿਕਿਉਰਿਟੀ ਗਾਰਡ ਤੱਕ ਹੀ ਰੱਖਿਆ, ਗੇਟ ਤੱਕ ਹੀ ਰੱਖਿਆ। ਤੁਸੀਂ ਵੱਡੇ ਵੱਡੇ ਰਿਸੋਰਸ ਤੱਕ ਚੱਲ ਜਾਓ, ਜਿੱਥੇ ਵੀ ਚੱਲ ਜਾਓ, ਸਾਡੇ ਪੰਜਾਬੀਆਂ ਨੂੰ ਇੱਕ ਪੱਗ ਨੂੰ ਮੂਹਰੇ ਚੌਂਕੀਦਾਰੀ ਦੇ ਤੌਰ 'ਤੇ ਰੱਖਿਆ। ਪਰ ਇਹ ਉਹ ਇਹ ਪੱਗ ਉਹ ਕੌਮਾਂ ਦੀ ਕੌਮ ਦੀ ਹੈ ਜਿਨ੍ਹਾਂ ਨੇ ਇੰਗਲੈਂਡ ਤੱਕ, ਸਾਰੇ ਵਰਲਡ ਤੱਕ ਇਹਨਾਂ ਨੇ ਆਪਣੀ ਸ਼ਾਨ ਰੱਖੀ ਹੈ। ਅਸੀਂ ਇਹਨਾਂ ਫੈਕਟਰੀਆਂ ਤੋਂ ਨਹੀਂ ਡਰਦੇ, ਅਸੀਂ ਇਹਨੂੰ ਬੰਦ ਕਰਾ ਕੇ ਹੀ ਛੱਡਾਂਗੇ।
ਕੋਈ ਕਹਿੰਦਾ ਕਿ ਕਿਸਾਨਾਂ ਦੀ ਪਰਾਲੀ ਦਾ ਦੋਸ਼ ਹੈ, ਕੋਈ ਕਹਿੰਦਾ ਕਿਸਾਨਾਂ ਨੂੰ ਝੋਨਾ ਨਹੀਂ ਲਗਾਉਣਾ ਚਾਹੀਦਾ, ਕਿਸਾਨ ਲਾਲਚੀ ਨੇ ਜਾਂ ਪੰਜਾਬੀ ਲਾਲਚ ਬਸ ਆ ਕੇ ਆਪਣੀਆਂ ਜ਼ਮੀਨਾਂ ਵੇਚ ਦਿੰਦੇ ਨੇ ਤੇ ਉਸ ਤੋਂ ਬਾਅਦ ਖੌਰੂ ਪਾਉਂਦੇ ਨੇ। ਪਰ ਇਹਨਾਂ ਪਿੰਡਾਂ ਵਾਲਿਆਂ ਨੂੰ ਅਜਿਹਾ ਕੀ ਦਰਦ ਪੈ ਗਿਆ ਕਿ ਬਾਇਓਗੈਸ ਪਲਾਂਟ ਬਿਲਕੁਲ ਪਿੰਡ ਦੇ ਨਜ਼ਦੀਕ ਬਣਿਆ ਹੈ, ਪਰ ਪਿੰਡਾਂ ਵਾਲਿਆਂ ਨੂੰ ਫਿਕਰ ਪੈ ਗਈ। ਛੱਤ ਤੇ ਸਾਨੂੰ ਦਿਖਾਉਣ ਦੇ ਲਈ ਪਹੁੰਚ ਚੁੱਕੇ ਨੇ ਕਿ ਕਿੰਨੀ ਨਜ਼ਦੀਕ ਇਹ ਪਲਾਂਟ ਹੈ ਤੇ ਕਿੰਨੇ ਨਜ਼ਦੀਕ ਇਹਨਾਂ ਨੂੰ ਆਉਣ ਵਾਲਾ ਖਤਰਾ ਜਿਹੜਾ ਘੇਰ ਸਕਦਾ ਵਾ।
ਇਹ ਮੇਰਾ ਸੋਨੇ ਵਰਗਾ ਪਿੰਡ ਹੈ, ਨਾਲ ਇੱਧਰ ਕੈਂਸਰ ਦਾ ਖੂਹ ਬਣ ਗਿਆ, ਕੈਂਸਰ ਦੇ ਹੱਬ। ਮੈਂ ਇੱਕ ਤਿੰਨ ਕਿੱਲਿਆਂ ਦਾ ਮਾਲਕ ਹਾਂ। ਅਗਰ ਮੇਰੀ ਖੇਤੀ ਨਾਲ ਮੇਰਾ ਘਰ ਦਾ ਮਸੀਂ ਗੁਜ਼ਾਰਾ ਚੱਲਦਾ, ਪਰ ਜੇ ਕੈਂਸਰ ਵਰਗੀ ਜਾਂ ਕਾਲੇ ਪੀਲੀ ਵਰਗੀ ਬਿਮਾਰੀ ਹੋ ਗਈ ਤਾਂ ਮੈਂ ਆਪਣੇ ਬੱਚਿਆਂ ਦਾ ਕਿੱਥੋਂ ਇਲਾਜ ਕਰਾ ਪਾਵਾਂਗਾ? ਸੋ ਇਹ ਬਹੁਤ ਹੀ ਭੈੜੀ ਅਤੇ ਬਹੁਤ ਗਲਤ ਫੈਕਟਰੀ ਬਣਾਈ ਹੈ ਇਹਨੇ। ਸਾਡਾ ਪਿੰਡ ਦੇ ਲਾਗੇ ਤਾਗੇ ਵੀਹ ਪੱਚੀ ਪਿੰਡ ਇਹਨੇ ਖਤਮ ਕਰਨੇ ਆ। ਆਉਣ ਵਾਲੇ ਟਾਈਮ 'ਚ ਸਾਡੀ ਜਨਰੇਸ਼ਨ, ਸਾਡਾ ਭਵਿੱਖ ਇਨ ਇਸਨੇ ਇਹਦੀ ਗੰਦਲੇ ਪਾਣੀ ਨੇ ਖਤਮ ਕਰ ਦੇਣਾ ਜੀ।
ਮੈਂ ਤਾਂ ਇਹ ਵੀ ਦੇਖਿਆ ਕੁਝ ਲੋਕ ਕਹਿੰਦੇ ਹਨ ਨਾ ਕਿ ਹਰ ਸਮੱਸਿਆ ਜਿਹੜੀ ਆ ਪੰਜਾਬੀਆਂ ਨੂੰ ਕਿਉਂ ਆਉਂਦੀ ਆ, ਪੰਜਾਬ ਦੇ ਜੱਟਾਂ ਨੂੰ ਹੀ ਕਿਉਂ ਆਉਂਦੀ ਆ, ਇਹੀ ਜਿਹੜੇ ਅੱਗੇ ਹੋ ਕੇ ਧਰਨੇ ਲਾ ਕੇ ਤੁਰ ਪੈਂਦੇ ਆ। ਪਰ ਤੁਹਾਨੂੰ ਲੱਗਦਾ ਹੈ ਕਿ ਵਾਕਈ ਅਸਲੀ ਦਰਦ ਹੈ ਇਹ ਸਿਰਫ ਤੁਹਾਨੂੰ ਨਹੀਂ ਆ, ਇਹ ਪੂਰੇ ਪੰਜਾਬ ਨੂੰ ਵੀ ਭੁਗਤਣਾ ਪੈ ਸਕਦਾ?
ਜੀ ਜੀ ਪੂਰੇ ਪੰਜਾਬ ਨੂੰ। ਇਹ ਤਰਵੰਜਾ ਪ੍ਰੋਜੈਕਟ ਲੱਗਣੇ ਆ ਜੀ ਪੰਜਾਬ 'ਚ। ਸਾਡੇ ਇੱਥੇ ਲੱਗ ਰਿਹਾ ਜੀ ਪੰਜਵਾਂ, ਠੀਕ ਹੈ ਜੀ। ਰਾਜਪੂਤਾ ਘੁੰਗਰਾਲੀ 'ਤੇ ਚੱਲ ਰਿਹਾ, ਅਖਾੜੇ, ਭੂੰਦੜੀ, ਮੁਸ਼ਕਾਬਾਦ, ਉੱਥੇ ਉਹਨਾਂ ਦੇ ਲੋਕਾਂ ਨੇ ਬੰਦ ਕਰਵਾਤਾ ਅਤੇ ਅਸੀਂ ਵੀ ਧਰਨਾ ਲਾ ਕੇ ਬੰਦ ਕਰਵਾਇਆ ਹੋਇਆ ਹੈ। ਅਤੇ ਤੁਸੀਂ ਦੇਖਿਓ ਜਦੋਂ ਇਹ ਬਣ ਗਿਆ, ਇੱਥੇ ਲਗਭਗ ਅੱਠ ਤੋਂ ਦਸ ਹਜ਼ਾਰ ਪ੍ਰਵਾਸੀ ਮਜ਼ਦੂਰ ਆ ਜਾਣੇ ਨੇ। ਉਹ ਸਾਡੇ ਪਿੰਡਾਂ 'ਚ ਵੜ ਗਏ ਅਤੇ ਸਾਡਾ ਇੱਕ ਸਮਝ ਲਓ ਉਹ ਵੀ ਬਿਮਾਰੀ ਵਰਗਾ ਹੀ ਘਰ ਹੈ।
ਤੇ ਪ੍ਰਵਾਸੀ ਮਤਲਬ ਨੌਕਰੀ ਲਈ ਕਹਿ ਰਹੇ ਹੋ?
ਨੌਕਰੀ ਲਈ, ਨੌਕਰੀ ਕੰਮ ਕਰਨਗੇ।
ਨੌਕਰੀ ਤਾਂ ਤੁਹਾਨੂੰ ਵੀ ਕਿਹਾ ਗਿਆ ਸੀ ਕਿ ਪੰਜਾਬੀਆਂ ਨੂੰ ਅਸੀਂ ਦਵਾਂਗੇ।
ਸਾਨੂੰ ਤਾਂ ਮੈਡਮ ਗੁੰਮਰਾਹ ਕੀਤਾ, ਅਸੀਂ ਇੱਥੇ ਕੀ ਵੇਅਰ ਹਾਊਸ ਬਣਾਵਾਂਗੇ, ਪਰ ਅੱਜ ਕੀ ਬਣਾਤਾ? ਅੱਜ ਸਾਡੇ ਸਿਰ ਤੇ ਕੈਂਸਰ ਵਰਗਾ ਟੋਕਰਾ ਜਿਹਾ ਬੰਨ੍ਹਤਾ ਇਹਨਾਂ ਨੇ।
ਲੋਕ ਕਹਿੰਦੇ ਪੰਜਾਬੀਆਂ ਨੂੰ ਤਾਂ ਸਿਕਿਉਰਿਟੀ ਗਾਰਡ ਬਣਾ ਕੇ ਮੂਹਰੇ ਰੱਖ ਦਿੰਦੇ ਆ, ਅਸਲੀ ਕੰਮ ਤਾਂ ਅੰਦਰ ਕਿਸੇ ਹੋਰ ਤੋਂ ਕਰਵਾਉਂਦੇ ਆ।
ਸਾਡੀ ਪੱਗ ਨੂੰ ਤੇ ਜੀ ਇਹਨਾਂ ਨੇ ਸਿਕਿਉਰਿਟੀ ਗਾਰਡ ਤੱਕ ਹੀ ਰੱਖਿਆ, ਗੇਟ ਤੱਕ ਹੀ ਰੱਖਿਆ। ਤੁਸੀਂ ਵੱਡੇ ਵੱਡੇ ਰਿਸੋਰਸ ਤੱਕ ਚੱਲ ਜਾਓ, ਜਿੱਥੇ ਵੀ ਚੱਲ ਜਾਓ, ਸਾਡੇ ਪੰਜਾਬੀਆਂ ਨੂੰ ਇੱਕ ਪੱਗ ਨੂੰ ਮੂਹਰੇ ਚੌਂਕੀਦਾਰੀ ਦੇ ਤੌਰ 'ਤੇ ਰੱਖਿਆ। ਪਰ ਇਹ ਉਹ ਇਹ ਪੱਗ ਉਹ ਕੌਮਾਂ ਦੀ ਕੌਮ ਦੀ ਹੈ ਜਿਨ੍ਹਾਂ ਨੇ ਇੰਗਲੈਂਡ ਤੱਕ, ਸਾਰੇ ਵਰਲਡ ਤੱਕ ਇਹਨਾਂ ਨੇ ਆਪਣੀ ਸ਼ਾਨ ਰੱਖੀ ਹੈ। ਅਸੀਂ ਇਹਨਾਂ ਫੈਕਟਰੀਆਂ ਤੋਂ ਨਹੀਂ ਡਰਦੇ, ਅਸੀਂ ਇਹਨੂੰ ਬੰਦ ਕਰਾ ਕੇ ਹੀ ਛੱਡਾਂਗੇ।